ਅੱਖਾਂ ਇੱਕ ਕੌਲ ਡੋਡੇ ਆ।
ਹਾਂ, ਬਸ।
ਕਹਿੰਦੇ ਹੁੰਦੇ ਨਾ ਅੱਖਾਂ ਇੱਕ ਕੌਲ, ਓਏ ਆਹ ਕੌਲ ਡੋਡੇ ਹੁੰਦੇ ਆ, ਆਹ ਹੁੰਦਾ ਕੌਲ ਡੋਡਾ।
ਕੌਲ ਡੋਡੇ ਆ, ਆਹ ਕੌਲ ਡੋਡੇ ਆ।
ਲੋਕੀ ਨਾ ਜਦੋਂ ਨਾ ਕਿਸੇ ਬੰਦੇ ਨੂੰ ਕੁਝ ਦਿਸੇ ਨਾ, ਮਤਲਬ ਸਾਡੇ ਇਲਾਕੇ ਵਾਲੇ ਸੁਣੋ, ਜੇ ਬਾਈ ਚਾਂਸ ਤੁਸੀਂ ਮੰਡੀ ਤੇ ਜਾਓ ਤੇ ਕੋਈ ਸਬਜ਼ੀ ਵਾਲਾ ਹੋਕਾ ਦਿੰਦਾ ਫਿਰਦਾ ਹੋਵੇ, ਭੈਂ ਕਵੇ, ਤੁਸੀਂ ਘਬਰਾਉਣਾ ਨਹੀਂ ਵੀ ਗਾਲ ਕੱਢੀ ਆ, ਉਹ ਆ ਸਬਜ਼ੀ ਆ। ਮੱਲੋ ਮੈਨੂੰ ਲੱਗਿਆ ਕਮਲ ਦੇ ਫੁੱਲ ਆ, ਮੈਂ ਨਾ ਕਮਲ ਦੇ ਫੁੱਲ ਹੋਣਗੇ, ਤੇਰੀ ਨਹੀਂ, ਇਹ ਤੁਹਾਡੇ ਗਵਾਂਢੀਆਂ ਦੀ ਆ। ਕਮਲ ਦੇ ਫੁੱਲ ਆ ਇਹ?
ਨਹੀਂ ਜੀ ਨਹੀਂ, ਇਹਨੂੰ ਕਹਿੰਦੇ ਆ ਭੇਂ ਵੀ ਕਹਿ ਦਿੰਦੇ ਆ।
ਅੱਛਾ, ਭੇਂ ਕਹਿੰਦੇ ਆ, ਮੈਂ ਭੈਂ ਕਹੀ ਜਾਂਦਾ ਸੀ ਫਿਰ ਬਈ ਮੈਂ ਗਲਤ ਸੀਗਾ।
ਹਾਂਜੀ ਹਾਂਜੀ,
ਮੱਲੋ ਮੈਨੂੰ ਸੱਚੀ ਐਂ ਲੱਗਿਆ ਵੀ ਜਿਵੇਂ ਗਾਲ ਵਰਗੀ ਸਬਜ਼ੀ ਹੁੰਦੀ ਆ। ਸਬਜ਼ੀ ਸਵਾਦ ਬਣਦੀ ਹੈ?
ਬਹੁਤ ਸਵਾਦ ਜੀ, ਬਹੁਤ ਸਵਾਦ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ।
ਨਹੀਂ, ਇੱਕ ਤਾਂ ਹੁੰਦੇ ਵੀ ਥੱਲੇ ਜੜਾਂ ਚ ਲਾ ਦੋ ਸੰਘਰਾੜਾ ਖਮੀ ਕੀ ਕਹਿੰਦੇ ਹੁੰਦੇ ਆ, ਉਹ ਤਾਂ ਨਹੀਂ ਇਹ?
ਨਹੀਂ ਨਹੀਂ, ਆਪਾਂ ਪੁੱਟ ਕੇ ਦਿਖਾ ਦਿੰਦੇ ਤੁਹਾਨੂੰ।
ਇਹ ਕਿੰਨੇ ਚਿਰ ਦੀ ਆ ਪਹਿਲਾਂ ਵੈਰਾਈਟੀ ਇਹ? ਤੇਰੇ ਤਾਂ ਗਵਾਂਢੀਆਂ ਦੀ ਆ, ਤੈਨੂੰ ਤਾਂ ਪਤਾ ਹੋਊ।
ਇਹ ਵੈਸੇ ਤਾਂ ਇਹ 2 ਤੋਂ 3 ਮਹੀਨੇ ਦੀ ਫਸਲ ਹੈ ਜੀ।
ਤੇ ਜੇ ਉਹ ਇੱਕ ਪੱਟ ਲਗੇ ਗਾਲਾਂ ਗੂਲਾਂ ਤਾਂ ਨਹੀਂ ਕੱਢਣਗੇ ਆਪਾਂ ਨੂੰ?
ਨਹੀਂ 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 ਨਹੀਂ, ਹੈ ਤਾਂ ਚਲੋ ਆਪਣੀ ਇਹ ਗੁਆਂਢੀਆਂ ਦੀ ਹੈ, ਪਰ ਆਪਾਂ ਤੁਹਾਨੂੰ ਸੈਂਪਲ ਪੱਟ ਕੇ ਦਿਖਾ ਦਿੰਦੇ।
ਵੀਰੇ ਇੱਕ ਨਾ ਕੈਮਰੇ ਤੇ ਬੇਨਤੀ ਕਰਦਾ ਬਾਈ ਜੀ, ਮੈਂ ਨਾ ਇੱਕ ਬੂਟਾ ਪੱਟ ਕੇ ਦੇਖਣਾ ਚਾਹੁੰਦਾ। ਤੇ ਬਾਈ ਕਿਹਦਾ ਨਾਂ ਲੈ ਦਈਏ, ਇੰਨਾ ਕੁ ਤਾਂ ਉਹਨਾਂ ਨੂੰ ਰਾਇਲਟੀ ਤਾਂ ਦੇ ਦਈਏ ਉਹਨਾਂ ਨੂੰ ਵੀ। ਕਿੰਨਾ ਦੀ?
ਰਮੇਸ਼ ਦੀ ਹੈ।
ਰਮੇਸ਼ ਬਾਈ ਦੀ। ਰਮੇਸ਼ ਬਾਈ, ਇੱਕ ਬੂਟਾ ਪੱਟਣਾ ਚਾਹੁੰਦਾ ਮੈਂ, ਇੱਕ ਬੂਟਾ ਹੈ, ਤੇ ਤੁਹਾਨੂੰ ਸੀਸ ਹੀ ਦੇਵਾਂਗੇ ਅਸੀਂ ਇੱਕ, ਸਾਨੂੰ YouTube ਤੋਂ ਪੈਸੇ ਬਣ ਜਾਣੇ ਆ।
ਲਓ ਪੱਟ ਕੇ
ਹਾਂ, ਕਿ ਕਿੱਡਾ ਕੁ ਹੁੰਦਾ ਯਾਰ ਇਹ, ਕਿੰਨੀ ਕੁ ਹੋ ਜੂ ਕਿਤੇ ਥੱਲਿਓਂ? ਨਿਕਲਿਆ ਹੀ ਨਹੀਂ ਕੁਛ।
ਹੋਰ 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 ਪੱਟ। ਇਹ ਹਲੇ ਬਣਨੀ ਹੈ, ਬਣ ਰਹੀ ਹੈ ਜੀ ਹਲੇ, ਹਲੇ ਹੋਰ ਪੱਟ।
ਪੱਟੀ
ਪਾਈਪਾਂ ਜਿਹੀਆਂ ਹੀ ਆ।
ਨਹੀਂ, ਉਹ ਕਿੱਡੀ ਕੁ ਹੁੰਦੀ ਯਾਰ, ਮੈਨੂੰ ਊਂ ਦੱਸ, ਮੈਂ ਉਹ ਤਾਂ ਸਰਚ ਕਰ ਲੂੰ। ਕਿੱਡੀ ਕੁ ਹੁੰਦੀ ਐ?
ਹੈ ਤਾਂ ਮੋਟੀ, ਹਾਲੇ ਬਣ ਰਹੀ ਹੈ ਥੱਲੇ ਜੀ।
ਅੱਛਾ, ਆ ਇਹਨਾਂ ਦਾ ਫੁੱਲ ਆ। ਇੱਕ ਮਿੰਟ, ਐਵੇਂ ਐਵੇਂ ਕਿੱਡਾ ਗੰਨੇ ਇਹ ਆਹਾ ਸਾਈਜ਼ ਬਣ ਜੂਗਾ ਇਹਦਾ?
ਐਗਜ਼ਾਮ ਆਹ ਸਾਈਜ਼ ਬਣੂਗਾ ਜੀ।
ਤੇ ਕਿੰਨੀ ਕੁ ਲੰਮੀ ਕਿੰਨੀ ਕੁ ਹੋ ਜੂ?
ਇਹ ਲੰਬੀ ਲਾ ਲਓ ਕਿ ਇੰਨੀ ਲੰਬੀ ਹੋ ਜਾਊਗੀ, ਨੀਅਰ ਅਬਾਊਟ ਫੁੱਟ 1.5 ਫੁੱਟ ਦੀ।
ਨਹੀਂ ਫੁੱਟ, ਇਹਦਾ ਮਤਲਬ ਬਾਣ ਜਦੋਂ ਪੱਟਣੀ ਹੋਈ ਫੁੱਟ ਪੱਟਣਾ ਪਊਗਾ ਇਹ?
ਫੁੱਟ ਤੋਂ ਵੀ ਜ਼ਿਆਦਾ, 2 2 2.5 2.5 ਫੁੱਟ ਪੱਟਣਾ ਪੈਂਦਾ ਜੀ।
ਤੇ 2-2.5 ਫੁੱਟ ਕਾਹਦੇ ਨਾਲ ਪੱਟਿਆ ਜਾਊਗਾ?
ਦੋ ਕਹੀ ਨਾਲ ਜੀ, ਕਹੀਆਂ ਨਾਲ ਪੱਟਣਗੇ।
2-2.5 ਫੁੱਟ
2 ਫੁੱਟ ਘੱਟੋ ਘੱਟ, ਘੱਟੋ ਘੱਟ 2 ਫੁੱਟ ਜਾਂਦੇ ਆ ਜੀ ਥੱਲੇ।
ਮਤਲਬ ਅਲਟਾਵੇਂ ਹਲ ਵੀ ਜੇ ਆਪਾਂ ਬਾਹਲੇ ਕਰੜੇ ਮਾਰ ਕੇ 10 ਇੰਚ ਮਾਰਦੇ ਹੁੰਨੇ ਆ, ਤਾਂ 2.5 ਫੁੱਟ ਤਾਂ ਯਾਰ ਬੱਖੀਆਂ ਚੜ ਜਾਂਦੀਆਂ ਹੋਣਗੀਆਂ। ਬੰਦਾ ਕੌਣ ਆ ਜਿਹੜਾ ਪੱਟਦਾ ਇਹਨੂੰ?
ਆਹ ਦੇਖੋ, ਆਹ ਬੰਦਾ
ਅੱਛਾ, ਇਹ ਤੂੰ ਪੱਟ ਦਿੰਦਾ ਹੁੰਦਾ?
ਇਹ ਪੱਟ ਦਿੰਦਾ।
ਇਹ ਪੱਟਦੇ ਆ ਕਿ ਕਿੰਨੇ, ਇੱਕ ਮਿੰਟ, ਤੇ ਉਹ ਕਿੰਨੇ ਕੁ ਦੀ ਹੋ ਜਾਂਦੀ ਹੋਊ ਇਹ ਕਿੱਲੇ 'ਚ?
ਇਹ ਆਪਾਂ ਵੈਸੇ ਕਦੀ ਕੀਤੀ ਨਹੀਂ ਇਹਦੀ ਫਸਲ, ਇਹ ਆਪਣਾ ਚਲੋ ਗੁਆਂਢੀਆਂ ਦੀ ਹੈ।
ਇਹ ਪੰਗਾ ਬਣਾ ਲਈ, ਇਹਦਾ ਬੱਖੀਆਂ ਚੜਾ ਦੂ।
ਇਹ ਤਾਂ ਜਿਹਦੀ ਆਪਾਂ ਨੌਲੇਜ ਨਹੀਂ, ਉਹ ਨਹੀਂ ਮੈਂ ਦੱਸ ਸਕਦਾ, ਬਾਕੀ ਉਹਨੂੰ ਪਤਾ ਜਿਹੜੇ ਕਰਦੇ ਆ ਕਿੰਨੇ।
ਤੇ ਲਾਈ ਵੀ ਬਾਈ ਤਾਂ ਕਿੱਲਾ ਬੈਠਾ, ਮੈਨੂੰ ਇੰਨਾ ਪਤਾ ਵੀ ਅੱਧੇ ਪਿੰਡ ਦੀਆਂ ਬੱਖੀਆਂ ਚਾੜ ਦੂਗਾ। ਇਹ ਇੱਕ ਗੱਲੋਂ ਮੌਜ ਆ ਊਂ ਪ੍ਰੀਤ ਹੈ ਓਏ, ਐਂ ਤਾਂ ਨਹੀਂ ਵੀ ਤੁਰਿਆ ਜਾਂਦਾ ਕੋਈ ਪੱਟ ਕੇ ਲੈ ਜੂ ਪੁੱਤ ਦਾ ਸਬਜ਼ੀ ਧਰ ਲੂ।
ਏਦਾਂ ਨਹੀਂ ਪੜ ਸਕਦਾ।
ਹੈਂ, ਐਂ ਤਾਂ ਨਹੀਂਗਾ ਫਿਰ ਪੰਗਾ ਲੈ ਲੂ ਕੋਈ ਤੁਰਿਆ ਜਾਂਦਾ ਹੈਂ। ਹਾਂ, ਕੋਈ ਗੱਲ ਨਹੀਂ, ਮਾਲਕ ਕਿਰਪਾ ਕਰੇ, ਜਿੱਦਾਂ ਕਿਤੇ ਪੱਟਦੇ ਹੋਏ ਤੇ ਤੂੰ ਮੈਨੂੰ ਦੱਸੀ ਜ਼ਰੂਰ, ਮੈਂ ਵੇਖਣ ਆਉਣਾ
ਬਿਲਕੁਲ ਬਿਲਕੁਲ, ਜ਼ਰੂਰ ਆਇਓ ਜੀ ਜਦੋਂ ਪੱਟਣਗੇ।
ਹੈ। ਬਈ ਚਲ ਉਹ ਸਬਜ਼ੀ ਖਰੀਦ ਕੇ ਕਿਤੇ ਧਰੀ ਹੈ,
ਅਸੀਂ ਆਪ ਖੁਦ ਬਣਾਉਣੇ ਆ ਜੀ ਇੱਧਰ ਇਹ ਲੋਕ ਬਹੁਤ ਪਸੰਦ ਹੈ, ਬਹੁਤ ਜ਼ਿਆਦਾ ਸਵਾਦ।
ਸਵਾਦ ਕਿੰਨੀ ਕੁ ਬਣਦੀ ਹੈ?
ਤੁਸੀਂ ਕਾਲੇ ਛੋਲੇ ਖਾਧੇ ਹੋਣਗੇ, ਉਹ ਵਾਲੇ ਛੋਲਿਆਂ, ਕਾਲੇ ਛੋਲਿਆਂ 'ਚ ਬਣ ਜਾਂਦੀ ਹੈ ਜੀ ਸਬਜ਼ੀ ਇਹਦੀ।
ਹਾਂ ਹੂੰ
ਇਹਦੇ ਵਿੱਚ ਭੇਂ ਜਿਹੜੀ ਇੰਨੀ ਲੰਬੀ ਹੋਊਗੀ, ਉਹਨੂੰ ਆਪਾਂ ਡੱਕਰੇ ਕਰਕੇ ਇੱਦਾਂ ਪਾਉਣੀ ਹੈ ਵਿੱਚ, ਤੇ ਉਹਦੇ ਨਾਲ ਸਵਾਦ ਵੇਖਿਓ ਕਿੰਨਾ ਆਉਂਦਾ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ।
ਹਾਂ ਹੂੰ ਹਾਂ। ਯਾਰ ਤੁਸੀਂ ਕਿਹੜੇ ਕਿਹੜੇ ਸੱਜਣ ਆ ਜਿਨ੍ਹਾਂ ਨੇ ਭੇਂ ਦੀ ਸਬਜ਼ੀ ਖਾਧੀ ਆ? ਆ ਦੇਖੋ, ਇੱਕ ਚੀਜ਼ ਤੁਹਾਨੂੰ ਦਿਖਾਵਾਂ।
ਆਹ ਦੇਖੋ। ਹਾਂਜੀ ਹਾਂਜੀ, ਹਾਂ, ਆਹ ਜੀ,
ਇਹ ਨਾ ਆ ਦੇਖੀ, ਇਹਦੇ ਵਿੱਚ ਮੋਰੀਆਂ ਦਿਖਦੀਆਂ ਪ੍ਰੀਤ, ਕਰਨੇ ਦਿਖਦੀਆਂ ਨਾ ਮੋਰੀਆਂ, ਫੋਕਸ ਹੁੰਦੀਆਂ ਨਾ। ਦੇਖ ਮੁੱਢੋਂ ਨਾ ਜਿਹੜਾ ਫੁੱਲ ਆ ਇਹਦਾ, ਆਹਾ ਆ ਫੁੱਲ ਆ ਦੇਖੀ, ਆ ਜਿਹੜਾ ਫੁੱਲ ਆ ਇਹ ਵੀ ਮੋਰੀਆਂ ਵਾਲਾ ਹੀ ਚੱਲਦਾ ਆ ਦੇਖੋ। ਤੇ ਇਹ ਪੁੱਤ ਦੇ ਤਣੇ ਦੇ ਵਿੱਚ ਸਿਰੇ ਤੱਕ ਜੜ ਤੱਕ ਮੋਰੀਆਂ ਉਵੇਂ ਰਹਿੰਦੀਆਂ।
ਆਹ ਇੱਕ ਚੀਜ਼ ਹੋਰ ਦਿਖਾਉਣਾ ਜੀ, ਇਹਦੀ ਵੀ ਲੋਕ ਸਬਜ਼ੀ ਬਣਾਉਂਦੇ ਆ।
ਹਾਂ,
ਆਹ ਦੇਖੋ, ਇਹਨਾਂ ਨੂੰ ਵੈਸੇ ਸਾਡੀ ਭਾਸ਼ਾ 'ਚ ਕੋਲ ਡੋਡੇ ਕਹਿੰਦੇ ਆ। ਇਹਦੀ ਵੀ ਸਬਜ਼ੀ ਬਣਦੀ ਆ, ਜਿਹੜਾ ਤੁਸੀਂ ਕਹਿ ਰਹੇ ਹੋ ਨਾ ਫੁੱਲ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ।
ਲਓ,
ਆਪਣੇ ਨਾ ਪਿੰਡਾਂ ਦੇ ਵਿੱਚ ਪਤਾ ਕੀ ਕਹਿੰਦੇ ਹੁੰਦੇ ਆ ਕਰਨੇ, ਅੱਖਾਂ ਇੱਕ ਕੌਲ ਡੋਡੇ ਆ
ਹਾਂ ਬਸ ਕੋਲ ਡੋਡੇ ਆ, ਆਹ ਕੋਲ ਡੋਡੇ ਆ,
ਕਹਿੰਦੇ ਹੁੰਦੇ ਨਾ, ਅੱਖਾਂ ਇੱਕ ਕੌਲ, ਓਏ ਆਹ ਕੌਲ ਡੋਡੇ ਹੁੰਦੇ ਆ, ਆਹ ਹੁੰਦਾ ਕੌਲ ਡੋਡਾ। ਲੋਕੀ ਨਾ ਜਦੋਂ ਨਾ ਕਿਸੇ ਬੰਦੇ ਨੂੰ ਕੁਛ ਦਿਸੇ ਨਾ ਤੇ ਆਪਾਂ ਕਹਿੰਦੇ ਨੇ ਅੱਖਾਂ ਇੱਕ ਕੌਲ ਡੋਡੇ।
ਇਹਦੀ ਵੀ ਸਬਜ਼ੀ ਬਣਦੀ ਆ। ਆਹ ਦੇਖੋ, ਆਹ ਕੋਲ ਡੋਡਾ, ਇਹਨੂੰ ਛਿੱਲ ਕੇ
ਅੱਛਾ, ਕੌਲ ਡੋਡਿਆਂ ਦੀ ਵੀ ਸਬਜ਼ੀ ਬਣਦੀ ਆ ਤੇਰੇ ਯਾਰਾਂ ਦੇ। ਇਹ ਫਿਰ ਇਹਨਾਂ ਨੇ ਬਾਈ ਕੌਲ ਡੋਡੇ ਵੇਚੇ ਤੋਂ ਸਬਜ਼ੀ ਨੂੰ ਕਿ ਇਹਨਾਂ ਨੇ ਥੱਲੇ ਵਾਲੀ ਸਬਜ਼ੀ ਤੇ ਫੋਕਸ ਕੀਤਾ?
ਜ਼ਿਆਦਾ ਜ਼ਿਆਦਾ ਭੇਂ ਹੀ ਵੇਚਦੇ ਆ।
ਭੇਂ ਵੇਚਦੇ।
ਆਹ ਦੇਖੋ, ਹਾਂਜੀ, ਆਹ ਕੋਲ ਡੋਡੇ ਵਿੱਚੋਂ ਨਿਕਲਦਾ ਜੀ, ਇਹਦੀ ਵੀ ਸਬਜ਼ੀ ਬਣਦੀ ਹੈ। ਆਹ ਦੇਖੋ, ਇਹਦੇ 'ਚ ਹੀ ਬੀਜ ਆ, ਆਹ ਖਾ ਵੀ ਸਕਦੇ ਆ ਵੈਸੇ ਆਪਾਂ।
ਯਾਰ ਇਹਦਾ ਮਤਲਬ ਇਹ ਸਾਡੇ ਏਰੀਏ ਦੇ ਵਿੱਚ ਵੀ ਕਦੇ ਇਹ ਹੁੰਦੀ ਰਹੀ ਆ ਵੀ ਜਿਹੜੀ ਇਹ ਕਹਾਵਤ ਸਾਡੇ ਚੱਲਦੀ ਅੱਖਾਂ ਕ ਕੌਲ ਡੋਡੇ ਆ, ਅਕਸਰ ਉਹਨਾਂ ਨੇ ਕੌਲ ਡੋਡੇ ਸਾਡੇ ਬੰਦਿਆਂ ਨੇ ਦੇਖੇ ਸੀ ਤਾਂ ਕਹਾਵਤ ਬਣੀ, ਨਹੀਂ ਕਹਾਵਤ ਕਿਵੇਂ ਬਣ ਜੂ ਹਨਾ।
ਹਾਂਜੀ ਹਾਂਜੀ, ਕੋਲ ਡੋਡੇ ਆ, ਬਿਲਕੁਲ। ਹਾਂਜੀ, ਬਿਲਕੁਲ ਜੀ ਬਿਲਕੁਲ।
ਇਹ ਸਬਜ਼ੀ ਨੂੰ ਪਾਣੀ ਫਿਰ ਬਾਹਲਾ ਤਾਂ ਨਹੀਂ ਲੱਗਦਾ,
ਨਹੀਂ, ਪਾਣੀ ਇਹਦੇ 'ਚ ਖੜਾ ਹੀ ਰਹਿਣਾ ਚਾਹੀਦਾ, ਪਾਣੀ ਖੜਾ ਹੀ ਰਹਿੰਦਾ, ਝੋਨਾ ਹੀ ਆ ਸਮਝ ਲਓ।
ਝੋਨਾ ਹੀ ਆ। ਇਹ ਕਿੰਨੇ ਚਿਰ ਦੀ ਫਸਲ ਆ?
ਇਹ 2-2.5 ਮਹੀਨੇ ਦੀ ਫਸਲ ਹੈ। 2.5 ਮਹੀਨੇ, 2.5-3 ਮਹੀਨਿਆਂ ਵਿੱਚ ਤਿਆਰ ਹੋ ਜਾਂਦੀ ਹੈ।
2.5-3 ਕੁ ਮਹੀਨੇ ਦੀ ਫਸਲ ਆ, ਮਤਲਬ ਝੋਨੇ ਝੋਨੇ ਵਾਲੇ ਟਾਈਮ 'ਚ ਹੁੰਦੀ ਹੈ, ਝੋਨੇ ਝੋਨੇ ਵਾਲੇ ਟਾਈਮ 'ਚ ਹੁੰਦੀ ਆ।
ਹਾਂਜੀ ਹਾਂਜੀ,
ਜਦੋਂ ਪੱਟਦੇ ਹੋਏ ਨਾ ਮੈਨੂੰ ਦੱਸਿਓ ਜ਼ਰੂਰ, ਮੈਨੂੰ ਵੀਡੀਓ ਭੇਜੀ ਹਨਾ, ਮੈਨੂੰ ਵੀਡੀਓ ਭੇਜਿਓ।
ਠੀਕ ਹੈ ਜੀ, ਜ਼ਰੂਰ ਜ਼ਰੂਰ।
ਤੇ ਆ ਯਾਰ ਕਿਹਨੂੰ ਜਾਣਕਾਰੀ ਸੀ ਪਹਿਲਾਂ ਦੱਸਿਓ ਜ਼ਰੂਰ, ਕੌਲ ਡੋਡਿਆਂ ਬਾਰੇ, ਭੇਂ ਬਾਰੇ, ਕਿਹਨੇ ਕਿਹਨੇ ਸਬਜ਼ੀ ਖਾਧੀ ਹੈ ਦੱਸਿਓ ਜ਼ਰੂਰ, ਕਿਹੋ ਜੀ ਸਬਜ਼ੀ ਬਣਦੀ ਆ, ਆਪਦਾ ਐਕਸਪੀਰੀਅੰਸ ਦੱਸਿਓ। ਵੈਸੇ ਮੈਂ ਪਹਿਲੇ ਟਾਈਮ ਇਹ ਐਕਸਪੀਰੀਅੰਸ ਕਰ ਰਿਹਾ। ਜਿਉਂਦੇ ਰਹੋ।